ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਰਾਜਵਿੰਦਰ ਰਾਏ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਗਰਮੀਆਂ ਦਾ ਸਾਗ, ਚਲਾਈ ਤੇ ਪਾਲਕ ਦਾ ਸਾਗ, ਹਨਾ ਮੰਮੀ ਜੀ?
ਚਲਾਈ ਤੇ ਦੇਸੀ ਪਾਲਕ।
ਹਾਂਜੀ।
ਦੇਸੀ ਘਰ ਦੀ ਪਾਲਕ।
ਇਹ ਆਪਾਂ ਜਿਹੜਾ ਸਾਗ ਬਣਾਉਣ ਲੱਗੇ ਹਾਂ ਚੁੱਲ੍ਹੇ ਦੇ ਉੱਤੇ। ਚੁੱਲ੍ਹਾ ਆਪਾਂ ਰੱਖਿਆ ਕੋਠੇ ਦੇ ਉੱਤੇ।
ਅਸੀਂ ਸਾਗ ਚੁੱਲ੍ਹੇ ਤੇ ਬਣਾਉਣਾ।
ਹਾਂਜੀ। ਥੋੜ੍ਹੀ ਜਿਹੀ ਚੁੱਲ੍ਹੇ ਦੀ ਆਪਣੇ ਦੀ ਹਾਲਤ ਜਿਹੜੀ ਖਰਾਬ ਹੋ ਗਈ ਸੀ ਮੀਂਹ ਪੈਣ ਕਰਕੇ, ਤੇ ਮੰਮੀ ਜੀ ਨੇ ਪਹਿਲਾਂ ਉੱਦਾਂ ਵੈਸੇ ਹਾਲਤ ਸੁਧਾਰ ਲਈ ਆ ਚੁੱਲ੍ਹੇ ਦੀ, ਹੈ ਮੰਮੀ ਜੀ?
ਖਰਾਬ ਹੋਇਆ ਸੀ, ਤੂੜੀ ਨਿਕਲ ਆਈ ਸੀ ਨਾ ਮਿੱਟੀ ਮੀਂਹ ਦੇ ਨਾਲ।
ਮੀਂਹਾਂ ਦਾ ਕਰਕੇ ਨਾ ਖਰਾਬ ਹੋ ਗਿਆ ਏ। ਚਲੋ। ਹੁਣ ਪਾਣੀ ਗਰਮ ਹੋਣ ਵਾਸਤੇ ਰੱਖਿਆ ਆਪਾਂ ਚੁੱਲ੍ਹੇ ਦੇ ਉੱਤੇ ਹਾਲੇ ਹਾਲ ਦੀ ਘੜੀ। ਪਾਣੀ ਆਪਣਾ ਰਿੱਝੂਗਾ, ਆਪਾਂ ਫੇਰ ਹੀ ਹਨਾ ਸਾਗ ਪਾਉਣਾ ਨਾ। ਇਹ ਤੇ ਵੈਸੇ ਥੋੜ੍ਹਾ ਜਿਹਾ ਹੀ ਛੇਤੀ ਬਣ ਜਾਣਾ ਨਾ।
ਬਣੂਗਾ, ਪਰ ਬਣਨਾ ਤਾਂ ਟਾਈਮ ਨਾਲ ਹੀ ਆ।
ਆਹੋ, ਪਰ ਉੱਦਾਂ ਵੈਸੇ ਜਿਹੜਾ ਦੂਜਾ ਸਾਗ ਹੁੰਦਾ ਸਿਆਲ ਵਿੱਚ, ਉਹਨੂੰ ਜ਼ਿਆਦਾ ਟਾਈਮ ਲੱਗਦਾ ਨਾ।
ਵਾ, ਹਾਂ।
ਗਰਮੀਆਂ ਦੇ ਵਿੱਚ ਇਹੋ ਹੀ ਚਲਾਈ, ਪਾਲਕ, ਬਾਥੂ ਨਹੀਂ ਹੁੰਦਾ ਗਰਮੀਆਂ ਦੇ ਵਿੱਚ?
ਹੁੰਦਾ ਨਾ ਦੂਜਾ ਅੱਜ ਕੱਲ੍ਹ ਜਿਹੜਾ ਹੁੰਦਾ। ਪਰ ਉਹ ਹੈ ਨਹੀਂ।
ਪਰ ਆਪਾਂ ਤੇ ਪਾਲਕ ਤੇ ਚਲਾਈ ਦਾ ਹੀ ਬਣਾਉਣਾ। ਲਓ ਜੀ, ਹੁਣ ਮੰਮੀ ਜੀ ਪਾ ਲੱਗੇ ਆ ਪਤੀਲੇ 'ਚ ਸਾਗ।
ਹਾਂਜੀ।
ਪਾਣੀ ਆਪਣਾ ਰਿੱਝ ਗਿਆ ਸੀ। ਤੇ ਇੱਧਰ ਮੈਂ ਤੁਹਾਨੂੰ ਦਿਖਾਉਣੀ ਆ, ਇੱਧਰ ਅੱਗ ਵੀ ਆਪਣੀ ਜਿਹੜੀ ਹੈ ਬਲ ਗਈ ਆ। ਚੁੱਲ੍ਹੇ ਤੇ ਆਪਾਂ ਸਾਗ ਧਰਿਆ। ਵੈਸੇ ਧੁੱਪ ਲੱਗੀ ਹੋਈ ਆ, ਮੌਸਮ ਦੇਖੋ ਤੁਸੀਂ।
ਪਰ ਹਵਾ ਵਗਣ ਡਈ ਹੈ, ਅਸੀਂ ਛਾਵੇਂ ਬੈਠੇ।
ਹਾਂਜੀ, ਇੱਥੇ ਤੇ ਛਾਂ ਹੀ ਆ ਵੈਸੇ।
ਸਾਡੀ ਮਮਤੀ ਦੀ ਛਾਂ ਵਾ।
ਹਾਂਜੀ। ਚੁੱਲ੍ਹਾ ਆਪਾਂ ਕੋਠੇ ਤੇ ਹੀ ਰੱਖਿਆ ਵਾ। ਨਾਲ ਆਪਾਂ ਫਿਰ ਸਾਗ ਦੇ ਅੱਜ ਤੰਦੂਰ ਦੀਆਂ ਰੋਟੀਆਂ ਹੀ ਬਣਾ ਲਈਏ ਫੇਰ।
ਹਾਂ, ਤੰਦੂਰ ਦੀਆਂ ਹੀ ਬਣਾ ਲੈਂਦੇ ਆ।
ਤੰਦੂਰੀ ਰੋਟੀਆਂ ਵੀ ਸਵਾਦ ਲੱਗਣਗੀਆਂ।
ਰੋਟੀਆਂ ਲਾਉਣੀਆਂ।
ਇੱਧਰ ਸਾਡਾ ਨਿੱਕਾ ਜਿਹਾ ਤੰਦੂਰ ਪਿਆ ਵਾ। ਸਾਡੀ ਫੈਮਿਲੀ ਦੇ ਹਿਸਾਬ ਦੇ ਨਾਲ ਇਹ ਤੰਦੂਰ ਸਹੀ ਆ, ਇੰਨਾ ਨਿੱਕਾ ਜਿਹਾ ਈ। ਇਹ ਛੋਟਾ ਤੰਦੂਰ ਤਾਂ ਕਰਕੇ ਇਹਦੇ ਵਿੱਚ ਜਿਹੜਾ ਨੀਵੇਂ ਹੋ ਕੇ ਰੋਟੀ ਲੱਗਦੀ, ਇਸੇ ਕਰਕੇ ਅਸੀਂ ਇਹਨੂੰ ਚੁੱਕ ਕੇ ਤੇ ਆਪਣੇ ਚੁੱਲ੍ਹੇ ਦੇ ਉੱਤੇ ਰੱਖ ਲੈਂਦੇ ਹਾਂ ਤਾਂ ਕਿ ਰੋਟੀ ਜਿਹੜੀ ਸੌਖੀ ਲੱਗ ਜੇ ਤੇ ਲੱਥ ਵੀ ਜਾਵੇ। ਹੈ ਨਾ ਮੰਮੀ ਜੀ? ਮੰਮੀ ਜੀ ਸਕੀਮ ਤੋਂ ਕੰਮ ਲੈ ਲੈਂਦੇ ਫਿਰ ਤਾਂ।
ਅੱਜ ਸਾਨੂੰ ਥੱਲੇ ਹੀ ਧੋਣਾ ਪੈਣਾ, ਕਿਉਂਕਿ ਅੱਜ ਅਸੀਂ, ਹਾਂਜੀ, ਚੁੱਲ੍ਹੇ 'ਚ ਅੱਗ ਬਾਲੀ ਨਾ ਸਾਗ।
ਹਾਂਜੀ, ਚੁੱਲ੍ਹਾ ਗਰਮ ਹੀ ਆ ਨਾ ਫਿਰ, ਤਾਂ ਕਰਕੇ ਨਹੀਂ ਅੱਜ ਫਿਰ। ਚਲੋ ਕੋਈ ਗੱਲ ਨਹੀਂ ਆ, ਰੋਟੀਆਂ ਵੀ ਅਸੀਂ ਬਣਾ ਲਾਂਗੇ ਫਿਰ। ਹਾਂਜੀ।
ਹਲਦੀ, ਲੂਣ ਤੇ ਲਾਲ ਮਿਰਚ। ਹਲਦੀ ਤਾਂ ਪਾਉਣੀ ਆ।
ਹਾਂਜੀ।
ਵੀ ਗੈਸ ਨਹੀਂ ਬੰਦ ਸਾਗ ਖਾਣ ਨਾਲ।
ਠੀਕ ਆ ਜੀ।
ਥੋੜ੍ਹੀ ਜਿਹੀ, ਜ਼ਿਆਦੀ ਨਹੀਂ।
ਹਾਂਜੀ।
ਚਲੋ।
ਠੀਕ ਹੈ।
ਹੁਣ ਸਾਗ ਘੋਟਣ ਲੱਗੇ, ਫਿਰ ਤੁਹਾਨੂੰ ਮਿਲਦੇ ਆਂ।
ਹਾਂਜੀ। ਵਧੀਆ ਓਦਾਂ ਮੈਂ ਨਾ, ਓਦਾਂ ਹਵਾ ਚੱਲਣ ਲੱਗ ਪਈ।
ਠੰਡਾ ਹੋ ਗਿਆ। ਬਹੁਤ ਸੋਹਣਾ।
ਚਲੋ ਜੀ, ਆਪਾਂ ਤੁਹਾਨੂੰ ਮਿਲਦੇ ਆਂ ਫਿਰ ਬਾਅਦ ਵਿੱਚ, ਸਾਗ ਥੋੜ੍ਹਾ ਜਿਹਾ ਰਿੱਝ ਜੇ ਬਣ ਜੇ, ਫਿਰ ਆਪਾਂ ਤੁਹਾਨੂੰ ਮਿਲਦੇ ਆਂ। ਲਓ ਜੀ, ਸਾਗ ਆਪਣਾ ਬਣ ਕੇ ਹੋ ਗਿਆ ਰੈਡੀ। ਹੁਣ ਆਪਾਂ ਇਹਦੇ ਵਿੱਚ ਪਾ ਲਈਏ ਅੱਲਣ। ਸਾਗ ਤੁਸੀਂ ਦੇਖ ਸਕਦੇ ਆ। ਕਈ ਲੋਕੀ ਇਹਦੇ ਵਿੱਚ ਘੋਲ ਕੇ ਵੀ ਪਾ ਦਿੰਦੇ ਅੱਲਣ, ਹੈ ਨਾ, ਸਾਗ ਦੇ ਵਿੱਚ।
ਉਹ ਤੇ ਸਾਗ ਪਤਲਾ ਕਰ ਦਿੰਦਾ ਵਾ।
ਹਾਂ।
ਜਿਨ੍ਹਾਂ ਕੋਲ ਗਿਲਟੀਆਂ ਬੱਝ ਜਾਂਦੀਆਂ, ਉਹ ਘੋਲ ਕੇ ਪਾਉਂਦੇ।
ਕਈ ਆਮ ਹੀ ਲੋਕੀ ਵੇਖੇ ਓਦਾਂ ਵੈਸੇ, ਪਰ ਇਹ ਆ ਕਿ ਏਦਾਂ ਜਿਹੜਾ ਸਾਗ ਵਿੱਚ ਅੱਲਣ ਏਦਾਂ ਪੈਂਦਾ ਅਸਲੀ ਨਾ ਤਾਂ ਵੈਸੇ।
ਲਓ ਜੀ।
ਟੁੱਟ ਗਿਆ। ਲਓ ਜੀ।
ਬਣ ਗਿਆ।
ਬਹੁਤ ਵਧੀਆ।
ਵੇਖੋ ਜੀ, ਮਲਾਈ ਵਰਗਾ ਸਾਗ ਘੁਲ ਕੇ ਤਿਆਰ।
ਠੀਕ ਹੈ ਜੀ। ਇੱਧਰ ਆਪਣਾ ਜਿਹੜਾ ਹੈਗਾ ਵਾ ਤੰਦੂਰ ਵੀ ਤਪਣ ਡਿਆ ਵਾ।
ਇਹਦੇ ਵਿੱਚ ਜਦੋਂ ਆਪਾਂ ਪ੍ਰਸ਼ਾਦੇ ਬਣਾਉਂਦੇ ਹਾਂ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਵੀਡੀਓ ਬਾਅਦ ਵਿੱਚ। ਲਓ ਜੀ, ਮੰਮੀ ਜੀ ਲਾ ਰਹੇ ਹਨ ਪ੍ਰਸ਼ਾਦੇ। ਹਾਂਜੀ ਮੰਮੀ ਜੀ।
ਹਾਂਜੀ।
ਲਾਈ ਜਾਂਦੇ ਪ੍ਰਸ਼ਾਦੇ?
ਹਾਂਜੀ।
ਇਹ ਕਾਹਦੇ ਨਾਲ ਖਾ ਲੈਣੇ ਅੱਜ ਪ੍ਰਸ਼ਾਦੇ ਆਪਾਂ ਫਿਰ?
ਅੱਜ ਆ ਖਾ ਲੈਣੇ ਸਾਗ ਨਾਲ, ਨਾਲ ਦਹੀਂ।
ਠੀਕ ਆ।
ਸਾਗ ਪਾਲਕ ਚਲਾਈ ਦਾ।
ਹਾਂਜੀ।
ਘਰ ਦਾ।
ਠੀਕ ਆ। ਚਲੋ ਜੀ, ਆਪਾਂ ਲਾ ਲਈਏ ਪ੍ਰਸ਼ਾਦੇ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਬਾਅਦ ਚ। ਹਾਂਜੀ, ਤੜਕਾ ਕਰੀ ਜਾਂਦੇ ਤਿਆਰ?
ਹੋ ਗਿਆ ਜੀ।
ਅੱਛਾ ਜੀ।
ਤਿਆਰ ਹੋ ਗਿਆ ਤੜਕਾ ਹੁਣ।
ਅੱਛਾ ਜੀ। ਇੱਧਰ ਵੇਖੋ, ਤੁਹਾਨੂੰ ਵੇਖਣ ਡਏ ਅਸੀਂ।
ਹੁਣ ਸਾਗ ਪਾਈਏ, ਵੇਖੋ। ਆਪਾਂ ਸਾਰੇ ਸਾਗ ਨੂੰ ਤੜਕਾ ਨਹੀਂ ਲਾਉਣਾ। ਵੇਖੋ ਜੀ, ਕਿੰਨਾ ਸੋਹਣਾ ਸਾਗ ਬਣ ਕੇ ਹੋਇਆ ਤਿਆਰ। ਤੜਕਾ ਲੱਗ ਕੇ ਹੋਰ ਵੀ ਤਿਆਰ ਹੋ ਗਿਆ। ਲਓ ਜੀ।
ਲਓ ਜੀ, ਵੇਖ ਸਕਦੇ ਤੁਸੀਂ ਸਾਡਾ ਸਾਗ ਕਿਸ ਤਰ੍ਹਾਂ ਦਾ ਬਣਿਆ ਵਾ।
ਵੇਖੋ ਜੀ।
ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਤੁਸੀਂ। ਤੇ ਨਾਲ ਅਸੀਂ ਬਣਾਈਆਂ ਜੀ ਤੰਦੂਰੀ ਰੋਟੀਆਂ, ਫੁਲਕੇ ਤੰਦੂਰੀ।
ਉਹ ਵੀ ਵਿਖਾਉਣੇ ਤੁਹਾਨੂੰ।
ਇਹ ਤੁਸੀਂ ਗੈਸ ਘੱਟ ਕਰਤਾ ਨਾ, ਆਪੇ ਕੀਤਾ?
ਹਾਂ।
ਅੱਛਾ।
ਬੰਦ ਕਰ ਦੇਣੀ ਆ।
ਠੀਕ ਆ। ਲਓ ਜੀ। ਇਹ ਆਪਣਾ ਰੈਡੀ ਹੋ ਗਿਆ ਜੀ ਸਾਗ। ਲਓ ਜੀ, ਵਿੱਚ ਰੱਖਤਾ ਮੰਮੀ ਜੀ ਨੇ ਮੱਖਣ। ਹਾਂਜੀ ਮੰਮੀ ਜੀ, ਅੱਛਾ ਜੀ। ਇਹ ਅੱਛਾ, ਨਾਲ ਦਹੀਂ ਜੀ, ਦਹੀਂ ਵੀ ਜੋ।
ਪ੍ਰਸ਼ਾਦੇ ਆਪਾਂ ਬਣਾ ਕੇ ਲੈ ਆਏ ਸੀ ਕੋਠੇ ਦੇ ਉੱਤੇ। ਉੱਤੋਂ ਤੁਹਾਨੂੰ ਪਤਾ ਸਾਡਾ ਜਿਹੜਾ ਤੰਦੂਰ ਅਸੀਂ ਕੋਠੇ ਦੇ ਉੱਪਰ ਰੱਖਿਆ, ਕਿਉਂਕਿ ਥੱਲੇ ਸਾਡੇ ਜਗ੍ਹਾ ਨਹੀਂ ਹੈਗੀ ਰੱਖਣ ਨੂੰ।
ਲਓ ਜੀ।
ਤਾਂ ਕਰਕੇ ਫਿਰ ਲਓ ਜੀ, ਤੁਸੀਂ ਦੇਖ ਸਕਦੇ ਹੋ।
ਖਾਓ ਜੀ।
ਤੰਦੂਰੀ ਫੁਲਕੇ ਤੇ ਨਾਲ ਜੀ ਆਪਣਾ ਸਾਗ, ਨਾਲ ਦਹੀਂ। ਲਓ ਜੀ, ਆਓ ਤੇ ਛਕੋ।
ਨਾਲੇ ਖਾ ਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਖਾ ਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ।
ਹਾਂਜੀ।
ਵੱਧ ਤੋਂ ਵੱਧ ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।